ਭਾਈ Sarabjeet Singh Khalsa ਦੇ ਹੱਕ 'ਚ ਹੋ ਗਿਆ ਵੱਡਾ ਇਕੱਠ।
ਟੋਲ ਤੇ ਰੁਕ ਜਾਂਗੇ, ਖਨੌਰੀ ਤੋਂ ਨਾ ਟੋਲ ਆ ਇੱਕ ਬੰਦ ਟੋਲ ਤੇ।
ਸਾਰਾ ਮਾਲਵਾ।
ਹੁਣ ਕਿਤੇ ਨਹੀਂ ਰੁਕਣਾ, ਸਾਰੇ ਬੱਸਾਂ ਨੂੰ ਕਹਿ ਦਿਓ। ਬੱਸਾਂ ਵਾਲੇ ਪਹਿਲਾਂ ਬੱਸਾਂ ਵਾਲੇ ਬਹਿ ਜਾਓ ਵਿੱਚ ਜਾ ਕੇ, ਬੱਸਾਂ ਵਾਲੇ ਬਹਿ ਜਾਓ। ਚਲੋ ਤੋਰੋ ਤੋਰੋ, ਬੱਸਾਂ ਬੈਠੋ, ਬੱਸਾਂ ਵਾਲੇ ਬੈਠੋ। ਹੁਣ ਕਿਤੇ ਨਹੀਂ ਰੁਕਣਾ, ਨਾ ਚਾਹ ਪਾਣੀ ਨਹੀਂ ਪੀਣਾ, ਬਹਿ ਜਾਓ।
ਲਓ ਵੀ ਮਿੱਤਰੋ, ਕਰ ਦੋ ਸ਼ੇਅਰ ਅੱਗੇ, ਸਾਂਝਾ ਕਰੀ ਜਾਓ ਅੱਗੇ ਅੱਗੇ ਬਈ। ਬਹੁਤ ਵੱਡਾ ਕਾਫਲਾ ਖਨੌਰੀ ਬਾਰਡਰ ਜਾ ਰਿਹਾ।
ਗੱਡੀਆਂ ਇਕੱਠੀਆਂ ਰੱਖਣੀਆਂ, ਬੱਸਾਂ ਵਾਲੇ ਬਹਿ ਜਾਓ, ਬੱਸਾਂ ਸਟਾਰਟ ਕਰ ਲਓ।
ਭਾਈ Sarabjeet Singh Khalsa ਦੇ ਹੱਕ 'ਚ ਹੋ ਗਿਆ ਵੱਡਾ ਇਕੱਠ।
ਟੋਲ ਤੇ ਰੁਕ ਜਾਂਗੇ, ਖਨੌਰੀ ਤੋਂ ਨਾ ਟੋਲ ਆ ਇੱਕ ਬੰਦ ਟੋਲ ਤੇ।
ਸਾਰਾ ਮਾਲਵਾ।
ਹੁਣ ਕਿਤੇ ਨਹੀਂ ਰੁਕਣਾ, ਸਾਰੇ ਬੱਸਾਂ ਨੂੰ ਕਹਿ ਦਿਓ। ਬੱਸਾਂ ਵਾਲੇ ਪਹਿਲਾਂ ਬੱਸਾਂ ਵਾਲੇ ਬਹਿ ਜਾਓ ਵਿੱਚ ਜਾ ਕੇ, ਬੱਸਾਂ ਵਾਲੇ ਬਹਿ ਜਾਓ। ਚਲੋ ਤੋਰੋ ਤੋਰੋ, ਬੱਸਾਂ ਬੈਠੋ, ਬੱਸਾਂ ਵਾਲੇ ਬੈਠੋ। ਹੁਣ ਕਿਤੇ ਨਹੀਂ ਰੁਕਣਾ, ਨਾ ਚਾਹ ਪਾਣੀ ਨਹੀਂ ਪੀਣਾ, ਬਹਿ ਜਾਓ।
ਲਓ ਵੀ ਮਿੱਤਰੋ, ਕਰ ਦੋ ਸ਼ੇਅਰ ਅੱਗੇ, ਸਾਂਝਾ ਕਰੀ ਜਾਓ ਅੱਗੇ ਅੱਗੇ ਬਈ। ਬਹੁਤ ਵੱਡਾ ਕਾਫਲਾ ਖਨੌਰੀ ਬਾਰਡਰ ਜਾ ਰਿਹਾ।
ਗੱਡੀਆਂ ਇਕੱਠੀਆਂ ਰੱਖਣੀਆਂ, ਬੱਸਾਂ ਵਾਲੇ ਬਹਿ ਜਾਓ, ਬੱਸਾਂ ਸਟਾਰਟ ਕਰ ਲਓ।
ਭਾਈ Sarabjeet Singh Khalsa ਦੇ ਹੱਕ 'ਚ ਹੋ ਗਿਆ ਵੱਡਾ ਇਕੱਠ।
ਟੋਲ ਤੇ ਰੁਕ ਜਾਂਗੇ, ਖਨੌਰੀ ਤੋਂ ਨਾ ਟੋਲ ਆ ਇੱਕ ਬੰਦ ਟੋਲ ਤੇ।
ਸਾਰਾ ਮਾਲਵਾ।
ਹੁਣ ਕਿਤੇ ਨਹੀਂ ਰੁਕਣਾ, ਸਾਰੇ ਬੱਸਾਂ ਨੂੰ ਕਹਿ ਦਿਓ। ਬੱਸਾਂ ਵਾਲੇ ਪਹਿਲਾਂ ਬੱਸਾਂ ਵਾਲੇ ਬਹਿ ਜਾਓ ਵਿੱਚ ਜਾ ਕੇ, ਬੱਸਾਂ ਵਾਲੇ ਬਹਿ ਜਾਓ। ਚਲੋ ਤੋਰੋ ਤੋਰੋ, ਬੱਸਾਂ ਬੈਠੋ, ਬੱਸਾਂ ਵਾਲੇ ਬੈਠੋ। ਹੁਣ ਕਿਤੇ ਨਹੀਂ ਰੁਕਣਾ, ਨਾ ਚਾਹ ਪਾਣੀ ਨਹੀਂ ਪੀਣਾ, ਬਹਿ ਜਾਓ।
ਲਓ ਵੀ ਮਿੱਤਰੋ, ਕਰ ਦੋ ਸ਼ੇਅਰ ਅੱਗੇ, ਸਾਂਝਾ ਕਰੀ ਜਾਓ ਅੱਗੇ ਅੱਗੇ ਬਈ। ਬਹੁਤ ਵੱਡਾ ਕਾਫਲਾ ਖਨੌਰੀ ਬਾਰਡਰ ਜਾ ਰਿਹਾ।
ਗੱਡੀਆਂ ਇਕੱਠੀਆਂ ਰੱਖਣੀਆਂ, ਬੱਸਾਂ ਵਾਲੇ ਬਹਿ ਜਾਓ, ਬੱਸਾਂ ਸਟਾਰਟ ਕਰ ਲਓ।
ਭਾਈ Sarabjeet Singh Khalsa ਦੇ ਹੱਕ 'ਚ ਹੋ ਗਿਆ ਵੱਡਾ ਇਕੱਠ।
ਟੋਲ ਤੇ ਰੁਕ ਜਾਂਗੇ, ਖਨੌਰੀ ਤੋਂ ਨਾ ਟੋਲ ਆ ਇੱਕ ਬੰਦ ਟੋਲ ਤੇ।
ਸਾਰਾ ਮਾਲਵਾ।
ਹੁਣ ਕਿਤੇ ਨਹੀਂ ਰੁਕਣਾ, ਸਾਰੇ ਬੱਸਾਂ ਨੂੰ ਕਹਿ ਦਿਓ। ਬੱਸਾਂ ਵਾਲੇ ਪਹਿਲਾਂ ਬੱਸਾਂ ਵਾਲੇ ਬਹਿ ਜਾਓ ਵਿੱਚ ਜਾ ਕੇ, ਬੱਸਾਂ ਵਾਲੇ ਬਹਿ ਜਾਓ। ਚਲੋ ਤੋਰੋ ਤੋਰੋ, ਬੱਸਾਂ ਬੈਠੋ, ਬੱਸਾਂ ਵਾਲੇ ਬੈਠੋ। ਹੁਣ ਕਿਤੇ ਨਹੀਂ ਰੁਕਣਾ, ਨਾ ਚਾਹ ਪਾਣੀ ਨਹੀਂ ਪੀਣਾ, ਬਹਿ ਜਾਓ।
ਲਓ ਵੀ ਮਿੱਤਰੋ, ਕਰ ਦੋ ਸ਼ੇਅਰ ਅੱਗੇ, ਸਾਂਝਾ ਕਰੀ ਜਾਓ ਅੱਗੇ ਅੱਗੇ ਬਈ। ਬਹੁਤ ਵੱਡਾ ਕਾਫਲਾ ਖਨੌਰੀ ਬਾਰਡਰ ਜਾ ਰਿਹਾ।
ਗੱਡੀਆਂ ਇਕੱਠੀਆਂ ਰੱਖਣੀਆਂ, ਬੱਸਾਂ ਵਾਲੇ ਬਹਿ ਜਾਓ, ਬੱਸਾਂ ਸਟਾਰਟ ਕਰ ਲਓ।